ਤੁਹਾਨੂੰ ਮੈਂ ਪ੍ਰਾਰਥਨਾ ਕਰਦਾ ਹਾਂ ਵੀ ਜਦੋਂ ਟਾਈਮ ਕੋਈ ਹੁਣ ਵੀ ਇੱਥੇ ਅੱਜ ਜਿੱਥੇ ਆਪਾਂ ਖੜੇ ਆ, ਆਪਾਂ ਟਾਈਮ ਦਿੱਤਾ ਸੀ ਚਾਰ, ਸਵਾ ਚਾਰ, ਵੱਧ ਤੋਂ ਵੱਧ ਸਾਢੇ ਚਾਰ। ਦੇਖ ਲਓ ਘੜੀ। ਪਾਰਟੀ ਦਾ ਜਿਹੜਾ ਉਹ ਬਾਹਰ ਬੋਲੂਗਾ, ਉਹ ਵੀ ਸਮਝਿਆ ਜਾਣਾ ਕਿ ਮਾਸਟਰ ਹਰਬੰਸ ਲਾਲ ਜਿਹੜਾ ਬੋਲ ਰਿਹਾ, ਉਹ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਬੋਲ ਰਿਹਾ। ਇਹਦੇ ਤੇ ਟਾਈਮ ਤੇ ਹੁਕਮ ਹੋ ਗਿਆ। ਆਪਾਂ ਵਿਧੀਵਤ ਪਾਉਣਗੇ, ਜ਼ਿੰਮੇਵਾਰੀ ਸੌਂਪਣ।
ਪੜਕਾ ਪਾ ਕੇ ਲਾਵੇ ਆ, ਅਸਲ ਤਾਂ ਇਹ ਪੜਕਾ ਹੀ ਹੈ। ਉਹ ਵੀ ਪਾ ਲਾ ਦਫੜ ਵੀ ਪਾ ਲੈਂਦੇ
ਇਧਰ ਆਓ।
ਹਾਰ ਕਿਉਂ ਪਵਾਈ?
भारत माता की जय! भारत माता की जय! भारतीय जनता पार्टी जिंदाबाद!
ਐਨਕਾਂ ਲੱਗੀ ਰੱਖੋ ਬੋਲੀ ਆ ਲਾ ਅੱਧੇ ਲਾ ਦੇ ਵੀ ਆ ਗਿਆ, ਆ ਗਿਆ।
ਜਵਾਲਾ ਮਈਆ ਜੀ ਦਾ।
ਅੱਜ ਭਾਰਤੀ ਜਨਤਾ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਦੇ ਬਹੁਤ ਪੁਰਾਣੇ ਕਾਰਿਆਕਰਤਾ, ਜਿਹੜੇ ਭਾਰਤੀ ਜਨਤਾ ਪਾਰਟੀ ਦੀ ਟੀਮ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਆਪਦਾ ਬਹੁਤ ਬਾਖੂਬੀ ਕੰਮ ਕਰ ਚੁੱਕੇ ਹੈ, ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਇਹਨਾਂ ਤੋਂ ਪਹਿਲਾਂ ਕ੍ਰਿਸ਼ਨ ਨਾਰੰਗ ਜੀ ਜਿਹੜੇ ਸਾਡੇ ਮੰਡਲ ਪ੍ਰਧਾਨ ਸੀਗੇ, ਉਹਨਾਂ ਦੀ ਜਗ੍ਹਾ ਤੇ ਮੰਡਲ ਪ੍ਰਧਾਨ ਅੱਜ ਬਣਾਇਆ ਹੈ। ਉਹਦੀ ਅੱਜ ਇਹਨਾਂ ਦੀ ਤਾਜਪੋਸ਼ੀ ਕੀਤੀ ਹੈ। ਕ੍ਰਿਸ਼ਨ ਨਾਰੰਗ ਜੀ ਨੇ ਆਪਦਾ ਚਾਰਜ ਇਹਨਾਂ ਨੂੰ ਦਿੱਤਾ ਹੋਇਆ ਹੈ। ਇਹਨਾਂ ਦੇ ਮੰਡਲ ਪ੍ਰਧਾਨ ਬਣਨ ਨਾਲ ਪਾਰਟੀ ਵਰਕਰਾਂ ਦੇ ਵਿੱਚ ਬਹੁਤ ਖੁਸ਼ੀ ਪਾਈ ਜਾ ਰਹੀ ਹੈ, ਕਿਉਂਕਿ ਇੱਕ ਦਲੇਰ ਤੇ ਜੁਝਾਰੂ, ਵੈਲ ਪਲੈਨਡ ਕੰਮ ਕਰਨ ਵਾਲੇ ਸਾਡੇ ਮਨਜੀਤ ਨੇਗੀ ਜੀ ਜਿਹੜੇ ਸਾਡੇ ਨੇਤਾ ਵਾ, ਪਾਰਟੀ ਨੂੰ ਇਹਨਾਂ ਤੋਂ ਬਹੁਤ ਆਸਾਂ ਹੈ। ਆਉਣ ਵਾਲੇ ਇਲੈਕਸ਼ਨ ਦੇ ਵਿੱਚ, ਐਮਸੀ ਮਿਊਨਿਸਪਲ ਕਮੇਟੀ ਦੇ ਜਿਹੜੇ ਇਲੈਕਸ਼ਨ ਆ ਰਹੇ ਆ, ਉਹਦੇ ਵਿੱਚ ਬੜਾ ਵਧੀਆ ਰੋਲ ਅਦਾ ਕਰਨਗੇ ਤੇ ਵੀਹ ਸੌ ਸਤਾਈ ਦੇ ਵਿੱਚ ਜਿਹੜੀਆਂ ਐਮਐਲਏ ਦੀਆਂ ਆਪਣਾ ਇਲੈਕਸ਼ਨ ਹੋਣੇ ਆ, ਆਉਣ ਵਾਲੀ ਸਰਕਾਰ ਬਣਨੀ ਹੈ, ਉਹਦੇ ਵਿੱਚ ਕੋਟਕਪੂਰੇ ਤੋਂ ਸੀਟ ਜਿਤਾ ਕੇ ਆਪਦਾ ਯੋਗਦਾਨ ਪਾ ਕੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣਗੇ। ਇਹਨਾਂ ਨੂੰ ਮੰਡਲ ਪ੍ਰਧਾਨ ਬਣਨ ਤੇ ਮੈਂ, ਮੇਰੀ ਟੀਮ, ਸਾਰੇ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਭਾਰਤੀ ਜਨਤਾ ਪਾਰਟੀ ਵੱਲੋਂ ਮੰਡਲ ਕੋਟਕਪੂਰਾ ਦਾ ਜਿਹੜੇ ਪ੍ਰਧਾਨ ਦੇ ਤੌਰ ਤੇ ਮਨਜੀਤ ਨੇਗੀ ਜੀ ਕੰਮ ਕਰ ਰਹੇ ਆ, ਇਹਨਾਂ ਨੂੰ ਪ੍ਰਧਾਨ ਦਾ ਜੋ ਅੱਜ ਸਰੋਪਾ ਪਾ ਕੇ ਤੇ ਇਹਨਾਂ ਦਾ ਮਾਣ ਸਨਮਾਨ ਕਰਕੇ ਜੋ ਪਾਰਟੀ ਦੇ ਸੀਨੀਅਰ ਆਗੂਆਂ ਨੇ ਪਾਰਟੀ ਦੇ ਹੁਕਮ ਨਾਲ ਮੇਰੇ ਨਾਲ ਰਲ ਕੇ ਅੱਜ ਇਹਨਾਂ ਦਾ ਮੂੰਹ ਮਿੱਠਾ ਕਰਾ ਕੇ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਇਹਨਾਂ ਨੂੰ ਗੱਦੀ ਤੇ ਬਹਾਇਆ, ਮੈਂ ਇਹਨਾਂ ਦਾ ਸਵਾਗਤ ਕਰਦਾ।
ਮੈਂ ਪਹਿਲਾਂ ਵੀ ਕਈ ਵਾਰ ਪਾਰਟੀ ਦੇ ਵੱਖ ਵੱਖ ਅਹੁਦਿਆਂ 'ਤੇ ਰਿਹਾ। ਜਿਹੜੀ ਪਾਰਟੀ ਨੇ ਹੁਣ ਮੈਨੂੰ ਜ਼ਿੰਮੇਵਾਰੀ ਪ੍ਰਧਾਨ ਦੀ, ਮੰਡਲ ਪ੍ਰਧਾਨ ਦੀ ਲਾਈ ਹੈ, ਮੈਂ ਆਪਦੀ ਪੂਰੀ ਤਨਦੇਹੀ ਨਾਲ ਨਿਭਾਊਂਗਾ। ਆਪਦੀ ਟੀਮ, ਵਧੀਆ ਟੀਮ ਬਣਾ ਕੇ ਪੂਰਾ ਯੋਗਦਾਨ ਪਾਊਂਗਾ ਪਾਰਟੀ। ਮੈਂ ਪਹਿਲਾਂ ਵੀ ਪਾਰਟੀ 'ਚ ਵੱਖ ਵੱਖ ਅਹੁਦਿਆਂ 'ਤੇ ਕੰਮ ਕੀਤਾ। ਪਾਰਟੀ ਨੇ ਹੁਣ ਮੈਨੂੰ ਮੰਡਲ ਪ੍ਰਧਾਨ ਦੀ ਜ਼ਿੰਮੇਵਾਰੀ ਲਾਈ ਹੈ। ਮੈਂ ਆਪਣੀ ਪੂਰੀ ਤਨਦੇਹੀ ਨਾਲ ਕੰਮ ਕਰੂੰਗਾ, ਪਾਰਟੀ ਨੂੰ ਚੜ੍ਹਦੀ ਕਲਾ ਵੱਲ ਲੈ ਕੇ।